ਇਹੀ ਮਾਲਕ ਆ, ਇਹੀ ਡੀਲਰ ਆ, ਇਹੀ ਏਜੰਟ ਆ।
ਸਾਡਾ ਚੋਰ ਇਹ ਆ।
ਸਾਡਾ ਚੋਰ ਇਹ ਆ।
ਅਸੀਂ ਪੈਸੇ ਇਹਨੂੰ ਦਿੱਤੇ ਆ, 40,000 ਰੁਪਏ।
ਅਸੀਂ
ਪੈਸੇ ਤੁਹਾਨੂੰ ਦਿੱਤੇ ਬਰਾਬਰ।
ਆ ਮੁੰਡਾ ਪੈਸਟੀਸਾਈਡ ਦਵਾਈ ਵਾਲਿਆਂ 'ਚ ਕੰਮ ਕਰਦਾ, ਏਜੰਸੀ ਪੈਸਟੀਸਾਈਡ 'ਚ।
ਇਹਨੂੰ ਪੈਸੇ ਦਿੱਤੇ, ਇਹਨੇ ਖਾਤੇ ਕਿਹਦੇ ਚ ਪਾਏਗਾ?
ਇਹਨੇ ਗਾਂਹ ਇਹਦੇ ਨਾਲ ਗੱਲਬਾਤ ਕੀਤੀ ਵੀ ਬਾਈ ਜ਼ਿਮੀਂਦਾਰ ਨੂੰ ਰੇਹ ਚਾਹੀਦਾ। ਗੱਲਬਾਤ ਬੇਸ਼ੱਕ ਇਹਨੇ ਕੀਤੀ ਆ, ਪਰ ਮਾਲਕ ਇਹ ਆ ਰੇਹ ਦਾ। ਇਹ ਦੱਸੇ ਕਿੱਥੋਂ ਆਇਆ, ਕਿੱਥੇ ਬਣਦਾ, ਅਸੀਂ ਸਾਰਾ ਕੁਝ ਦੇਖਣਾ ਹੋ ਜਾ ਕੇ।
ਵੀ ਆਪਾਂ ਇੱਥੋਂ ਚੱਕਦੇ ਆ ਸਾਡਾ
ਬਾਕੀ ਖੇਤੀਬਾੜੀ ਵਾਲਿਆਂ ਦੀਆਂ ਟੀਮਾਂ ਆਉਂਦੀਆਂ, ਉਹ ਚਾਹੇ ਰਾਤ ਦੇ 10 ਵਜੇ ਜਾਣ, ਚਾਹੇ ਦਿਨ ਚੜ੍ਹ ਜਾਵੇ, ਜਿੰਨਾ ਚਿਰ ਖੇਤੀਬਾੜੀ ਵਾਲੇ ਆ ਕੇ ਤੇ ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੀ, ਓਨਾ ਚਿਰ ਅਸੀਂ ਇਹਨਾਂ ਨੂੰ ਛੱਡਦੇ ਨਹੀਂਗੇ। ਇਹ ਭਾਰਤੀ ਕਿਸਾਨ ਯੂਨੀਅਨ BKU Ugrahan ਦਾ ਫੈਸਲਾ, ਤਾਂ ਕਿ ਹੋਰ ਬਿਨਾਂ ਜ਼ਿਮੀਂਦਾਰ ਕੋਈ ਠੱਗਿਆ ਜਾਵੇ। ਇਹ ਸੋਚ ਸਕਦਾ ਇਹਨਾਂ ਨੇ ਕਿੰਨੇ ਕੁ ਠੱਗੇ ਹੋਣ।
ਰੇਹ ਲੈਣ ਵਾਲੇ ਵੀ
ਠੱਗਣ ਵਾਲਾ ਤਾਂ ਇਹ ਕਹਿੰਦਾ ਹੀ ਆ ਵੀ ਮੈਂ ਤਾਂ ਠੱਗੀ ਮਾਰੀ ਨਹੀਂ, ਤੇ ਨਾ ਹੀ ਉਹ ਹਟ ਸਕਦਾ ਜਿੰਨਾ ਚਿਰ ਉੱਤੇ ਸਖਤ ਕਾਰਵਾਈ ਨਹੀਂ ਹੁੰਦੀ।
ਬਿਲਕੁਲ। ਪਲਾਂਟ ਖਣੀ ਬਾਹਰਲੇ ਘਰੇ ਲਾਈ ਬੈਠਾ ਹੋਊ।
ਹੈ ਬਈ, ਆ ਜਿਹੜਾ ਜੁਮਲੇਬਾਜ਼ ਮੁੱਖ ਮੰਤਰੀ ਬਣਿਆ, ਇਹ ਆਪਾਂ ਨੂੰ ਕਹਿੰਦਾ ਹੀ ਸੀ ਵੀ ਫੈਕਟਰੀ ਹੋਰ ਆ, ਅੰਦਰ ਕੁਝ ਹੋਰ ਬਣਦਾ, ਤੇ ਹੁਣ ਇਹਨੂੰ ਕਿਤੇ ਦਿਖਦਾ ਨਹੀਂਗਾ।
ਆ ਇਹਨੂੰ ਤੇ ਦੀਂਦਾ ਨਹੀਂ ਹੁਣ।
ਹੁਣ ਕਿਤੇ ਇਹਨੂੰ ਦੀਂਦਾ ਨਹੀਂ। ਇਹ ਜੁਮਲੇਬਾਜ਼ਾਂ ਸਰਕਾਰਾਂ, ਇਹ ਤਾਂ ਆਪਾਂ ਨੂੰ ਆਪ ਨੂੰ ਜਾਗਰਤ ਹੋਣਾ ਪੈਣਾ। ਜਿੰਨਾ ਚਿਰ ਆਪਾਂ ਨਹੀਂ ਜਾਗਰਤ ਹੁੰਦੇ, ਓਨਾ ਚਿਰ ਇਹ ਨਹੀਂ ਕੁਝ ਹੋਣਾ। ਹਾਂ।
ਤੁਸੀਂ ਦੇਖ ਰਹੇ ਆ ਜੀ, ਕਿਸਾਨ ਆਪਣੇ ਗੁੱਸੇ ਦਾ ਇਜ਼ਹਾਰ ਕਰ ਰਹੇ ਆ। ਨਕਲੀ ਗੱਡੀ ਬਰਾਮਦ ਕੀਤੀ ਹੈ ਰੇਹ ਦੀ ਭਰੀ। ਪੁਲਿਸ ਮੁਲਾਜ਼ਮ ਪਹੁੰਚ ਚੁੱਕੇ ਜੀ।
ਜਿੰਨਾ ਮਰਜ਼ੀ
ਉਹ ਮੁੰਡਾ ਕਿੱਥੇ ਉਹ ਬਾਈ ਨਾਲ ਡੇਅਰੀ ਵਾਲਾ?
ਸਲਾਈ ਵੀ ਡਬਲ ਹੁੰਦੀ ਆ, ਭੈਣ ਦਾ ਸਾਹ ਨਹੀਂ ਉਹਦਾ ਰੇ ਕੱਟੇ ਨੂੰ।
ਵਜਨ ਤਾਂ ਦੇਖੋ ਪੂਰੀ ਆ, ਵਜਨ 'ਚ ਵੀ ਦੇਖੋ ਪੂਰੀ ਆ, ਵਜਨ 'ਚ ਪੂਰੀ ਆ ਮੰਤਰੀ। ਵਜਨ ਤਾਂ ਵੇਖੋ।
ਕਿੰਨਾ ਕੁ ਫੋਨ ਦਾ ਚਾਰਜ ਨਹੀਂ ਕਰਾਉਣਾ।
50 ਕਿਲੋ ਆਹੀ, 50 ਕਿਲੋ, 50 ਕਿਲੋ ਵਾਲੀ ਗੋਲੀ ਦੇਖ ਲਓ ਜੀ ਕਿੰਨੀ ਮਿੱਟੀ ਆ।
50 ਕਿਲੋ ਦਾ ਹੈਗਾ, ਮਿੱਟੀ ਆ, ਪਰ ਵਜਨ ਤਾਂ ਪੂਰਾ 50 ਕਿਲੋ ਆ, 50 ਕਿਲੋ ਵਜਨ। ਚਲੋ ਇਹ ਤਾਂ ਹੁਣ ਆ ਜਾਂਦਾ, ਖੇਤੀਬਾੜੀ ਵਾਲੇ ਤੁਰ ਪਏ ਆ, ਪੁਲਿਸ ਆ ਗਈ ਆ।
ਜਸਵਿੰਦਰ ਸਿੰਘ ਨੂੰ ਕੀਤਾ ਜਿਹੜਾ?
ਹਾਂ, ਜਸਵਿੰਦਰ ਸਿੰਘ ਜਿਹੜਾ ਮੁੱਖ ਖੇਤੀਬਾੜੀ ਅਫਸਰ ਹੈ ਜਸਵਿੰਦਰ ਸਿੰਘ, ਉਹਦੇ ਨਾਲ ਗੱਲ ਹੋਈ ਆ। ਉਹਨਾਂ ਦਾ ਹੁਣ ਫੋਨ ਵੀ ਆਇਆ, ਉਹ ਟੀਮਾਂ ਭੇਜ ਰਹੇ ਆ, ਬਸ 20-25 ਮਿੰਟ ਚ ਆ ਜਾਣਗੇ। ਮੋਗਿਓਂ ਤੁਰ ਪਏ ਬੰਦੇ।
ਕੀ ਕਹਿੰਦਾ ਡੰਡਾ ਰੱਖੋ ਕੰਮ ਕਰੜਾ ਕਰਕੇ ਤਾਂ ਭੈਣ ਉਹਦੇ ਇਕੱਠੇ ਹੋ
ਲੈ ਕੇ ਆਇਆ।
ਦੇਖ ਸਕਦੇ ਆ ਜੀ ਨਕਲੀ ਰੇਹ, ਜੋ ਕਿ ਭੁਰੀ ਜਾਂਦਾ, ਸੁਆਹ ਇੱਕ ਕਿਸਮ ਦੀ ਕਹਿ ਸਕਦੇ ਆ ਆਪਾਂ ਇਹਨੂੰ।
ਆਹ ਚੀਜ਼ ਆ ਮੇਨ ਆ, ਇਹਨਾਂ ਦੇ ਖੜਨਾ ਜਿਹੜੇ ਪੂਰਾ।
ਇਹ ਹੁਣ ਸਾਰੇ ਇਹ ਵਾਰਡ
ਉੱਥੇ ਲਾਇਆ ਹੋਇਆ।
ਕੀ ਕਰਨਾ ਕੰਡਾ? ਬਾਈ ਕਹਿੰਦਾ ਵਜਨ ਵੀ ਵੱਧ ਹੋਊਗਾ। ਵਜਨ ਵੀ ਵੱਧ ਲੱਗਦਾ।
ਆਹ ਦੇਖ ਸਕਦੇ ਹੋ ਜੀ ਨਕਲੀ ਰੇਹ ਦੇ ਗੱਟੇ। ਪੁਲਿਸ ਟੀਮਾਂ ਤੇ ਖੇਤੀਬਾੜੀ ਵਿਭਾਗ ਦੇ ਉਹ ਵੀ ਅਫਸਰ ਆ ਰਹੇ ਆ।
ਹੁਣ ਤੇਰੇ ਕਹਿਣ ਤੇ ਉਹਨਾਂ ਨੂੰ ਕਰਤਾ ਫੋਨ।
ਚਾਹ ਲੈ ਲਓ ਜੀ, ਆ ਜਾਓ।
ਬਹੁਤਾ ਬਹੁਤਾ ਬਹੁਤਾ।
ਆ ਲਓ ਚਾਹ, ਪੀ ਲਓ ਪੀ ਲਓ ਪੀ ਲਓ, ਚਾਹ ਹੈਗੀ ਹੈ
ਚਾਹ ਪੀਓ।
ਪੁਲਿਸ ਮੁਲਾਜ਼ਮ ਪਹੁੰਚ ਰਹੇ ਸੀ, ਦੁਬਾਰਾ ਤੁਹਾਨੂੰ ਥੋੜੇ ਟਾਈਮ ਬਾਅਦ ਫੇਰ ਅਪਡੇਟ ਦਿੰਦੇ ਆ।